ਕੇਵਲ ਦਾ ਫੈਮਿਲੀ ਸ਼ਤਨਾਇਕ ਦਾ ਮਿੰਡੇ ਇੱਕ ਵੀ ਪਤਨ ਤੇ ਉੱਤੇ ਉੱਤੇ ਸਾਰੇ ਜਨਗ ਥੱਲੇ ਆ ਗਏ ਦੋ ਮੇਰੇ ਕਿਡੀਆਂ ਨੇ ਈਆਂ ਨੇ ਦੋ ਪੁੱਤ ਸੀ ਦੋ ਦੋਤੇ ਸੀ ਇਹਨੇ ਕਿੰਨੇ ਸਾਲਾਂ ਦੇ ਦੋਤੇ ਤੇ ਹੈਗੇ ਕਿ ਸੇ ਸੱਤਾਲ ਦਾ ਇੱਕ ਪੰਜ ਕੇ ਸਾਲ ਦਾ ਲੱਗਦਾ ਬਾਕੀ ਲਈ ਪੱਤਾਂ ਬਹੁਤ ਲੱਗੀਆਂ ਯਾਰ ਇਹ ਕੰਮ ਤਾਂ ਕੋਈ ਨਾ ਕਰਦਾ ਸਾਮਣੇ ਡਿਆੜੀ ਵਰਤਾਈ ਵੀ ਮੰਨਦੀ ਉਹਨਾਂ ਨੇ ਇੱਕੋ ਜੀ ਮਦਦ ਕੀਤੀ ਜਾਵੇ ਸਾਡੀ ਗ੍ਰਿਪ ਨਾਲ ਕਿੰਨੇ ਪਰਿਵਾਰ ਤੁਹਾਨੂੰ ਪਤਾ ਨੁਕਸਾਨ ਤੁਹਾਨੂੰ ਪਤਾਈਓ ਬਦਾ ਜੀ ਕੀ ਨਾ ਮੈਂ ਕੀ ਕਟਣਾ ਹੋਈ ਹੈ ਕਿਹੜੇ ਰੋਡ ਤੇ ਰਹਿ ਰਹੇ ਹੋ ਮੇਰਾ ਨਰਾਜ ਘੋਰਾ ਜੀ ਕੀ ਕਟਣਾ 6 ਵਜ ਦਾ ਟਾਈਮ ਹੈ ਜੀ ਸੱਤ ਤਾਂ ਇੱਕਦਾਂ ਹੀ ਡਿੱਗ ਵੀ ਪਤਾ ਨਹੀਂ ਦੇ ਉਹਦੇ ਉਹਦਾ ਸਾਰੇ ਜਿਰਾਗ ਥੱਲੇ ਆ ਗਏ ਕਿੰਨੇ ਬੱਚੇ ਸੀ ਕੀ ਕੰਮ ਕਰਦੇ ਪਰਿਵਾਰ ਤੁਹਾਡਾ ਦਿਹਾੜੀ ਦਾ ਪੇ ਕਰਦੇ ਸੀ ਕਿੰਨੇ ਬੱਚੇ ਸੀ 6 ਜੀ ਬਰੋ ਮੇਰੇ ਕਿ ਕੁੜੀਆਂ ਨੇ ਈਆਂ ਨੇ ਦੋ ਪੁੱਤ ਸੀ ਦੋ ਦੋਤੇ ਸੀ ਥੱਲੇ ਕਿੰਨੇ ਕਿੰਨੇ ਸਾਲਾ ਦੇ ਸੀ ਦੋਤੇ ਤੇ ਇੱਕ 6-7 ਸਾਲ ਦਾ ਸੀ ਇੱਕ 5 ਕੇ ਸਾਲ ਦਾ ਲੱਗਦਾ ਬਾਕੀ ਦੇ ਸੱਤਾਂ ਬਹੁਤ ਲੱਗੀਆਂ ਨੇ ਕੀ ਕੰਮ ਕਰਦਾ ਪਰਿਵਾਰ ਤੁਹਾਡਾ ਕੰਮ ਦਿਹਾੜੀ ਦਾ ਪੇ ਜੀ ਕੀ ਮੰ ਕਰਦੇ ਹਣ ਵੇਖੋ ਜੀ ਮਦਦ ਕੀਤੀ ਜਾਵੇ ਸਾਡੀ ਗਰੀਬਾਂ ਦੀ ਵੇਖੋ ਕਿੰਨਾ ਪਰਿਵਾਰ ਤੁਹਾਨੂੰ ਪਤਾ ਨੁਕਸਾਨ ਤਾਂ ਤੁਹਾਨੂੰ ਪਤਾ ਹੀ ਆ। ਇਹ ਕੀ ਕਟਣਾ ਹੋਈਏ ਮਖਤਿਆਰ ਸਿੰਘ ਵਿਰਜਾ ਜਸਵੇਰੇ ਸਵੇਰੇ 6 ਵਜੇ 7:30 ਵੀ ਅਸੀਂ ਘਰ ਦੇ ਜਿੰਨੇ ਦਵਾਈ ਲੈਣ ਜਾਣਾ ਹੈ ਟ੍ਰੀਟ ਬੋਟਲ ਦੋਨੇ ਗੁੱਡੀਆਂ ਆਈਆਂ ਤੇ ਦੋ ਮੁੰਡੇ ਦੋ ਮੇਰੇ ਦੋ ਤੇ ਪੰਜ ਪੰਜ ਜਾਂ ਚਾਰ ਚਾਰ ਸਾਲ ਦੇ ਜਿਹੜੇ ਥੱਲੇ ਆ ਗਏ ਜੀ ਸਾਡਾ ਅੰਦਰ ਫਰਨੀਚਰ ਦਾ ਸਮਾਨ ਵੀ ਬਹੁਤ ਖਰਾਬ ਹੋ ਗਿਆ ਜੀ ਇਹ ਤਾਂ ਤੁਸੀਂ ਸਾਡੀ ਸਹਾਇਤਾ ਕਰੋ ਗਰੀਬ ਬੰਦੇ ਇੱਕ ਆਖ ਨਾ ਮੈਂ ਕੰਮ ਕਰਨਾ ਤੇ ਕਿਸ ਤਰ੍ਹਾਂ ਦੀ ਹਾਲਤ ਹੈ ਜਿਸ ਜੋ जख्मी ਹੋਏ ਹਾਲਤ ਵੀ ਰਾਇ ਤਾਂ ਮਾੜੀ ਹੈ ਉਹਨਾਂ ਦੀ ਮਾੜੀ ਹੈ ਹਾਂ ਕੀ ਮੰਗ ਕਰਦੇ ਮੰਗ ਵੀ ਰਹੇ ਹਨ ਸਾਡੀ ਕੁ ਸਹਾਇਤਾ ਕੀਤੀ ਜਾਵੇ ਗਰੀਬ ਬੰਦੇ ਮੈਂ ਰਵੀ ਮੋਹਰੀਆ ਵਾਰਡ ਨੰਬਰ 23 ਤੋਂ ਮੇਰੇ ਘਰ ਵਾਲੇ ਇੱਥੇ ਐਮਸੀ ਹੈ ਇਹ ਸੁੰਦਰ ਨਗਰ ਗਰੀਬ ਹਸਤੀ ਹੈ ਜੀ ਇੱਕ ਗਰੀਬ ਦਿਹਾੜੀ ਦੱਪੇ ਦਾ ਜੋ ਕੱਲ ਤੋਂ ਸਵੇਰ ਤੋਂ بارش ਹੋ ਰਹੀ ਸੀ بارش ਜ਼ਿਆਦਾ ਹੋਣ ਕਰਕੇ ਗਰੀਬ ਪਰਿਵਾਰ ਦੀ ਛੱਤ ਡਿੱਗ ਚੁੱਕੀ ਹੈ ਛੋੜੇ ਛੋੜੇ ਬੱਚੇ ਥੱਲੇ ਆ ਚੁੱਕੇ ਹੈ ਮੈਂ ਪ੍ਰਸ਼ਾਸਨ ਤੋਂ ਔਰ ਨਗਰ ਕੌਂਸਲ ਤੋਂ ਮੰਗ ਕਰਦਾ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਇਹਨਾਂ ਦੀ ਮਾਲੀ ਹਾਲਤ ਮਦਦ ਕੀਤੀ ਜੋ ਬੱਚੇ ਦਾਖਲ ਆ ਉਹਨਾਂ ਦੀ ਇਲਾਜ ਕਰਾਇਆ ਜਾਵੇ ਸਾਰਾ ਪ੍ਰਸ਼ਾਸਨ ਦਾ ਮੈਂ ਬਹੁਤ ਬਹੁਤ ਧੰਨਵਾਦ ਹਾਂਵਾਂਗਾ ਧੰਨਵਾਦ